ਹੈਲੋ ਫਰੈਂਡਸ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ Cover ਕਰਾਂਗੇ ਪੜਨਾਂਵ ਬਾਰੇ। ਪੜਨਾਂਵ ਨੂੰ ਅਸੀਂ ਪੂਰੀ ਤਰ੍ਹਾਂ ਡਿਟੇਲ ਵਿੱਚ ਕਰਾਂਗੇ। ਇਹਦੇ ਵਿੱਚ ਅਸੀਂ ਸਭ ਛੋਟੇ ਦਾ ਛੋਟੀ ਚੀਜ਼ ਵੀ ਦੇਖਾਂਗੇ, ਹਰ ਇੱਕ ਚੀਜ਼ ਨੂੰ ਪੂਰੀ ਤਰ੍ਹਾਂ ਕਲੀਅਰ ਕਰਾਂਗੇ। ਅਗਰ ਪੜਨਾਂਵ ਦੀ ਡੈਫੀਨੇਸ਼ਨ ਦੀ ਗੱਲ ਕੀਤੀ ਜਾਵੇ, ਪੜਨਾਂਵ ਜਾਂ ਜ਼ਮੀਰ ਨਾਮ ਦੇ ਸਥਾਨ ਤੇ ਆਉਣ ਵਾਲੇ ਸ਼ਬਦ ਨੂੰ ਪੜਨਾਂਵ ਕਹਿੰਦੇ ਹਨ। ਨਾਮ ਦੀ ਦੁਹਰਾਈ ਨਾ ਕਰਨ ਲਈ ਪੜਨਾਂਵ ਦਾ ਪ੍ਰਯੋਗ ਕੀਤਾ ਜਾਂਦਾ ਹੈ। ਦੁਹਰਾਈ ਦਾ ਮਤਲਬ ਕੀ ਹੈ? ਅਗਰ ਮੈਂ ਬੋਲਾਂ ਰਾਮ ਬਹੁਤ ਚੰਗਾ ਹੈ, ਦੁਹਰਾਈ ਦਾ ਮਤਲਬ ਸਮਝਾਵਾਂ ਤੁਹਾਨੂੰ। ਜੇਕਰ ਮੈਂ ਰਾਮ ਬਹੁਤ ਚੰਗਾ ਹੈ, ਫਿਰ ਤਾਂ ਮੈਂ ਬੋਲਤਾ ਰਾਮ ਬਹੁਤ ਇਮਾਨਦਾਰ ਹੈ। ਇਹਦੇ ਵਿੱਚ ਮੈਂ ਕੀ ਕਰ ਰਹੀ ਹਾਂ? ਬਾਰ-ਬਾਰ ਰਾਮ ਰਾਮ ਵਰਡ ਯੂਜ਼ ਕਰ ਰਹੀ ਹਾਂ। ਅਗਰ ਮੈਂ ਇਸ ਜਗ੍ਹਾ ਲਿਖਦਾ ਰਾਮ ਬਹੁਤ ਚੰਗਾ ਹੈ, ਉਹ ਬਹੁਤ ਇਮਾਨਦਾਰ ਹੈ, ਮੈਂ ਕੀ ਕੀਤਾ? ਨਾਮ ਨੂੰ ਕਿਹ ਚ ਕਨਵਰਟ ਕਰਤਾ? ਪੜਨਾਂਵ ਚ। ਜਦੋਂ ਅਸੀਂ ਨਾਮ ਨੂੰ ਪੜਨਾਂਵ ਵਿੱਚ ਕਨਵਰਟ ਕਰ ਦਿੰਦੇ ਹਾਂ, ਠੀਕ ਹੈ, ਹੋਰ ਇਹਦੀ ਕੀ ਖਤਮ ਹੁੰਦੀ ਹੈ? ਦੁਹਰਾਈ, ਮਤਲਬ ਕਿ ਰਿਪੀਟ ਰਿਪੀਟ ਕਰਨਾ ਅਸੀਂ ਕੀ ਕਰ ਦਿੰਦੇ ਹਾਂ? ਬੰਦ ਕਰ ਦਿੰਦੇ ਹਾਂ, ਠੀਕ ਹੈ। ਜਿਵੇਂ ਮੈਂ, ਤੂੰ, ਤੂੰ, ਤੁਸੀਂ, ਉਹ। ਜਿਵੇਂ ਮੈਂ ਰਾਮ ਜਗ੍ਹਾ ਤੇ ਕੀ ਵਰਤਾ? ਉਹ ਵਰਤਾ। ਵਿਆਕਰਨ ਪੜਨਾਂਵ ਸਾਰਥਕ ਸ਼ਬਦਾਂ ਦੇ ਅੱਠ ਭੇਤਾਂ ਵਿੱਚ ਇੱਕ ਭੇਤ ਹੈ। ਮਤਲਬ ਕਹਿਣ ਦਾ ਕਿ ਜਿਹੜੇ ਤੁਹਾਨੂੰ ਕਰਵਾਏ ਸੀਗੇ ਨਾ ਫਸਟ ਵੀਡੀਓ ਵਿੱਚ ਅੱਠ ਭੇਤ ਕਿਹੜੇ ਕਿਹੜੇ ਹੈ, ਉਹਦੇ ਵਿੱਚੋਂ ਵੀ ਜਿਹੜਾ ਪੜਨਾਂਵ ਹੈ ਇੱਕ ਭੇਤ ਹੈ। ਵਿਆਕਰਨ ਵਿੱਚ ਪੜਨਾਂਵ ਇੱਕ ਵਿਕਾਰੀ ਸ਼ਬਦ ਹੈ, ਠੀਕ ਹੈ। ਵਿਆਕਰਨ ਵਿੱਚ ਪੜਨਾਂਵ ਇੱਕ ਕੀ ਹੈ? ਵਿਕਾਰੀ ਸ਼ਬਦ, ਜਿਹਦਾ ਕੋਈ ਨਾ ਕੋਈ ਅਰਥ ਹੁੰਦਾ ਹੈ। ਅਗਰ ਗੱਲ ਕੀਤੀ ਜਾਵੇ ਪੜਨਾਂਵ ਬਾਰੇ, ਕੁਝ ਇੰਪੋਰਟੈਂਟ ਗੱਲਾਂ ਕੀਤੀਆਂ ਜਾਵਣ। ਪੜਨਾਂਵ ਕੀ ਹੁੰਦਾ ਹੈ? ਇਹ ਕਿਸੇ ਦੀ ਦੁਹਰਾਈ ਨੂੰ ਰੋਕਦਾ ਹੈ, ਇਹ ਰੋਚਕਤਾ ਨੂੰ ਖਤਮ ਨਹੀਂ ਹੋਣ ਦਿੰਦਾ। ਮਤਲਬ ਕਿ ਅਗਰ ਤੁਸੀਂ ਬਾਰ-ਬਾਰ ਇੱਕੋ ਚੀਜ਼, ਗੁਰਪ੍ਰੀਤ ਚੰਗਾ ਹੈ, ਗੁਰਪ੍ਰੀਤ ਇਮਾਨਦਾਰ ਹੈ, ਗੁਰਪ੍ਰੀਤ ਸਕੂਲ ਜਾਂਦਾ ਹੈ, ਇਹ ਕਿਸੇ ਚੀਜ਼ ਦੀ ਰੋਚਕਤਾ ਨੂੰ ਨਾ ਬਾਰ-ਬਾਰ ਗੁਰਪ੍ਰੀਤ ਗੁਰਪ੍ਰੀਤ ਕਰਦੇ ਰਹੋਗੇ, ਇਰੀਟੇਸ਼ਨ ਹੋਣ ਲੱਗ ਪੈਂਦੀ, ਠੀਕ ਹੈ। ਮਤਲਬ ਕਹਿਣ ਦਾ ਕਿ ਇਹ ਕੀ ਕਰਦਾ ਹੈ? ਰੋਚਕਤਾ ਨੂੰ, ਜੇ ਇੰਟਰਸਟ ਹੈ ਕਿਸੇ ਚੀਜ਼ ਉਹ ਲਿਖ ਕੇ ਹੁੰਦਾ ਹੈ, ਉਹ ਕੀ ਕਰਦਾ? ਕਾਇਮ ਰੱਖਦਾ ਹੈ। ਜਦੋਂ ਅਕਾਊ, ਅਕਾਊ ਮਤਲਬ ਹੈ ਅਗਰ ਤੁਸੀਂ ਬਾਰ-ਬਾਰ ਇੱਕੋ ਬੰਦੇ ਦਾ ਨਾਮ ਯੂਜ਼ ਕਰਦੇ ਰਹੋਗੇ, ਉਹ ਵਰਡ ਕੀ ਬਣ ਜਾਂਦਾ? ਅਕਾਊ ਬਣ ਜਾਂਦਾ ਹੈ, ਠੀਕ ਹੈ। ਇਹ ਸੀਗਾ ਤੁਹਾਡੇ ਨਾਮ ਬਾਰੇ ਥੋੜੀ ਜਿਹੀ ਡੈਫੀਨੇਸ਼ਨ। ਅਗਰ ਅਗਲੀ ਅੱਗੇ ਮੂਵ ਕਰਾਂਗੇ ਸਲਾਈਡ ਤੇ, ਪੜਨਾਂਵ ਦੇ ਕਿੰਨੇ ਭੇਦ ਹਨ? ਸਭ ਨੂੰ ਪਤਾ ਹੈ ਪੜਨਾਂਵ ਦੇ ਛੇ ਭੇਦ ਹਨ। ਕਿਹੜੇ? ਪੁਰਖਵਾਚਕ, ਨਿਜਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ, ਨਿਸ਼ਚੈਵਾਚਕ ਤੇ ਅਨਿਸ਼ਚੈਵਾਚਕ। ਅਗਰ ਪ੍ਰਸ਼ਨਵਾਚਕ ਦੀ ਗੱਲ ਕੀਤੀ ਜਾਵੇ, ਪੁਰਖਵਾਚਕ ਦੀ ਗੱਲ ਕੀਤੀ ਜਾਵੇ, ਪੁਰਖਵਾਚਕ ਚ ਕੀ ਕੀ ਆਂਦਾ ਹੈ? ਲਿਖ ਲਓ, ਮੈਂ, ਅਸੀਂ, ਤੂੰ, ਤੁਸੀਂ, ਇਹ, ਉਹ, ਆਪ। ਅਗਰ ਨਿਜਵਾਚਕ, ਨਿਜ ਮਤਲਬ ਖੁਦ ਕਰਨਾ ਕੰਮ, ਖੁਦ, ਆਪ, ਆਪਣਾ, ਆਪਸ। ਹੁਣ ਕੁਝ ਵਰਡ ਸਿਮਿਲਰ ਲੱਗਦੇ, ਜਿਵੇਂ ਆਪ ਇੱਥੇ ਵੀ ਹੈ, ਆਪ ਇੱਥੇ, ਬਟ ਵਰਤੋਂ ਦੇ ਆਧਾਰ ਤੇ ਸਮਝ ਆ ਜਾਂਦਾ ਹੈ ਕਿ ਨਿੱਜ ਵਿੱਚ ਕਿਹੜਾ ਜਾਣਾ ਔਰ ਪੁਰਖ ਵਿੱਚ ਕਿਹੜਾ ਆਣਾ ਹੈ। ਅਗਰ ਅਗਰ ਗੱਲ ਕੀਤੀ ਜਾਵੇ ਸੰਬੰਧਵਾਚਕ ਦੀ, ਸੰਬੰਧ ਕਿੱਦਾਂ ਜੋੜੇਗਾ? ਜਿਹੜਾ, ਜੋ, ਸੋ ਨਾਲ। ਅਗਰ ਗੱਲ ਕੀਤੀ ਜਾਵੇ ਪ੍ਰਸ਼ਨ ਦੀ, ਪ੍ਰਸ਼ਨ ਕਿੱਦਾਂ ਜੁੜਦਾ ਹੈ? ਕੌਣ ਸੀਗਾ, ਕਿਹੜਾ ਸੀਗਾ, ਕੀ ਕਿਹਾ, ਕਿਹਨੂੰ ਕਿਹਾ ਆਦਿ ਇਹਨਾਂ ਪ੍ਰਸ਼ਨ ਜੁੜਦੇ ਆ। ਅਗਰ ਗੱਲ ਕੀਤੀ ਵੀ ਨਿਸ਼ਚੇ, ਨਿਸ਼ਚੇ ਮਤਲਬ ਕਿ ਚੀਜ਼ ਬਾਰੇ ਪਤਾ ਹੈ, ਇਹ ਚੀਜ਼ ਉੱਥੇ ਪਈ ਹੈ, ਉਹ ਆ ਗਿਆ ਹੈ, ਉਹ ਆ ਗਏ ਹਨ। ਠੀਕ ਹੈ। ਅਨਿਸ਼ਚੈ ਵਾਚਕ ਹੁੰਦਾ ਹੈ ਜਿਹਦੇ ਵਿੱਚ ਪੂਰੀ ਦਾ ਡਿਟੇਲ ਬਾਰੇ ਪਤਾ ਨਾ ਹੋਵੇ। ਜਿਵੇਂ ਇਹਦੇ ਹੁੰਦੇ ਹੈ ਥੋੜਾ, ਚੀਜ਼ ਥੋੜੀ ਹੈ, ਥੋੜੀ ਕਿੰਨੀ ਕੀ ਪਤਾ। ਕੋਈ ਆਇਆ, ਕੋਈ ਕੌਣ ਆਇਆ ਪਤਾ ਨਹੀਂ। ਬਹੁਤ ਸਾਰੇ ਆਏ ਆ, ਬਹੁਤ ਸਾਰੇ ਕਿੰਨੇ ਆਏ ਆ ਪਤਾ ਨਹੀਂ। ਠੀਕ ਹੈ। ਸਾਰੇ, ਵਿਰਲਾ ਵਿਰਲਾ, ਵਿਰਲਾ ਵਿਰਲਾ ਮਤਲਬ ਘੱਟ ਘੱਟ, ਵਿਰਲਾ ਵਿਰਲਾ ਹੀ, ਜ਼ਿਆਦਾ ਨਹੀਂ ਆਏਗੀ। ਅਨੇਕ, ਇਹ ਸਾਰੇ ਹੀ ਇਹਦੇ ਕੀ ਹੈ, ਕੁਝ ਵਰਡ ਹੈ ਜਿਹੜੇ ਕੀ ਕੀ ਬਣਾਉਂਦੇ ਹਨ, ਪੜਨਾਂਵ ਬਣਾਉਂਦੇ ਹਨ। ਇਹ ਪੜਨਾਂਵ ਦੀ ਕੁਝ ਭੇਤ ਹੈ। ਠੀਕ ਹੈ ਬੱਚੇ, ਅਗਰ ਅੱਗੇ ਚਲੀਏ, ਇਹਨਾਂ ਨੂੰ ਹੁਣ ਡਿਟੇਲ ਵਿੱਚ ਇੱਕ ਇੱਕ ਕਰਕੇ ਕਰਾਂਗੇ। ਅਗਰ ਗੱਲ ਕੀਤੀ ਜਾਵੇ ਪੁਰਖਵਾਚਕ, ਪੁਰਖਵਾਚਕ ਪੜਨਾਂਵ ਦੀ ਗੱਲ ਕੀਤੀ ਜਾਵੇ, ਪੁਰਖਵਾਚਕ ਪੜਨਾਂਵ ਕਿਹੜੇ ਹੁੰਦੇ ਹਨ? ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਸਰੇ ਪੁਰਖਾਂ ਦੇ ਨਾਂ ਦੀ ਥਾਂ ਵਰਤਦੇ ਹਨ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਇਹ ਸਭ ਨੂੰ ਪਤਾ ਹੈ ਕਿ ਪੜਨਾਂਵ ਕਿ ਜਿਹੜੇ ਨਾਮ ਪੁਰਖ ਦੀ ਥਾਂ ਵਰਤਦੇ ਹੁੰਦੇ। ਅਗਰ ਪੇਪਰ ਚ ਆਵੇਗਾ, ਇਹਦੇ ਵਿੱਚ ਕੀ ਹੁੰਦਾ ਹੈ, ਪੁਰਖ ਖੁਦ ਦਾ ਨਾਮ ਨਹੀਂ ਲੈਂਦਾ, ਖੁਦ ਦਾ ਨਾਂ ਨਹੀਂ ਲੈਂਦਾ, ਕਿਉਂਕਿ ਅਗਰ ਨਾਮ ਲਏਗਾ ਉਹ ਕਿਹਦੇ ਵਿੱਚ ਕਨਵਰਟ ਹੋ ਜਾਏਗਾ? ਉਹ ਹੋ ਜਾਏਗਾ ਨਾਉਨ ਚ ਕਨਵਰਟ, ਨਾਂ ਵਿੱਚ ਕਨਵਰਟ ਹੋ ਜਾਏਗਾ। ਯਾਦ ਰੱਖਣਾ ਕਿ ਪੁਰਖਵਾਚਕ ਪੜਨਾਂਵ ਵਿੱਚ ਪੁਰਖ ਜਿਹੜਾ ਬੰਦਾ ਹੈ ਉਹ ਖੁਦ ਦਾ ਨਾਮ ਨਹੀਂ ਲੈਂਦਾ। ਜਿਵੇਂ ਬੋਲਦਾ ਅਸੀਂ, ਮੈਂ, ਤੁਸੀਂ, ਤੁਹਾਡਾ। ਵਾਕਾਂ ਵਿੱਚ ਪੁਰਖਵਾਚਕ ਪੜਨਾਂਵ ਕੀ ਹੈ? ਅਸੀਂ ਸ਼ਤਰੰਜ ਦਾ ਖੇਡ ਕੇ ਮਨ ਪਰਚਾਉਂਦੇ ਹਨ। ਅਸੀਂ ਕੌਣ? ਸਾਰੇ, ਮੈਂ ਵੀ, ਤੁਸੀਂ ਵੀ। ਤੁਸੀਂ ਸ਼ਹਿਰ ਕਦੋਂ ਜਾਣਾ ਹੈ? ਤੁਸੀਂ, ਇਹਦੇ ਵਿੱਚ ਨਾਮ ਨਹੀਂ ਲਿਆ। ਰਾਮ ਅਤੇ ਸ਼ਾਮ ਸ਼ਤਰੰਜ ਖੇਡ ਕੇ ਮਨ ਪਰਚਾਉਂਦੇ ਹਨ, ਮਤਲਬ ਕਹਿਣ ਦਾ ਇਹਦੇ ਵਿੱਚ ਪੁਰਖ ਖੁਦ ਦਾ ਨਾਮ ਨਹੀਂ ਲੈਂਦਾ। ਇਹ ਲਾਈਨ ਬਹੁਤ ਇੰਪੋਰਟੈਂਟ ਬਣ ਜਾਂਦੀ, ਤੁਸੀਂ ਕਨਫਿਊਜ਼ ਨਹੀਂ ਹੋਣਾ। ਇਹਦੇ ਵਿੱਚ ਜਿਹੜਾ ਕੀ ਕਰਦਾ, ਪੁਰਖ ਦਾ ਨਾਮ ਨਹੀਂ ਲੈਂਦਾ। ਅਗਰ ਐਗਜ਼ਾਮਪਲ ਦੀ ਗੱਲ ਕੀਤੀ ਜਾਵੇ ਬੱਚੇ, ਅਗਰ ਪੁੱਛਿਆ ਜਾਵੇ ਪੁਰਖਵਾਚਕ ਪੜਨਾਂਵ ਨੂੰ ਕਿੰਨੇ ਤਰ੍ਹਾਂ ਨਾਲ ਵੰਡਿਆ ਗਿਆ ਹੈ, ਪੁਰਖਵਾਚਕ ਨੂੰ ਤਿੰਨ ਤਰ੍ਹਾਂ ਨਾਲ ਵੰਡਿਆ ਗਿਆ ਹੈ: ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਯ ਪੁਰਖ। ਉੱਤਮ ਪੁਰਖ ਨੂੰ ਪਹਿਲਾ ਪੁਰਖ ਵੀ ਕਿਹਾ ਜਾਂਦਾ ਹੈ। ਠੀਕ ਹੈ, ਕਨਫਿਊਜ਼ ਨਹੀਂ ਹੋਗਾ ਹੋਣਾ, ਪੇਪਰ 'ਚ ਉੱਤਮ ਪੁਰਖ ਵੀ ਆ ਸਕਦਾ ਹੈ ਔਰ ਪਹਿਲਾ ਪੁਰਖ ਵੀ ਆ ਸਕਦਾ ਹੈ। ਠੀਕ ਹੈ, ਮੱਧਮ ਨੂੰ ਕਹਿੰਦੇ ਹੈ ਦੂਸਰਾ ਪੁਰਖ, ਅੰਨਯ ਨੂੰ ਕਹਿੰਦੇ ਹੈ ਤੀਸਰਾ ਪੁਰਖ। ਮਤਲਬ ਕਿ ਗੱਲ ਕੀਤੀ ਜਾਵੇ ਇੰਗਲਿਸ਼ ਵਿੱਚ, ਇਹ ਸਾਡਾ ਹੁੰਦਾ ਫਸਟ ਪਰਸਨ, ਇਹ ਸਾਡਾ ਹੁੰਦਾ ਸੈਕਿੰਡ ਪਰਸਨ, ਇਹ ਸਾਡਾ ਹੁੰਦਾ ਥਰਡ ਪਰਸਨ। ਮਤਲਬ ਕਿ ਪੇਪਰ 'ਚ ਇੱਦਾਂ ਵੀ ਘੁਮਾ ਕੇ ਪੁੱਛ ਸਕਦੇ ਕਿ ਕੋਈ ਗੱਲਬਾਤ ਕਰਨ ਲਈ ਕਿੰਨੇ ਪੜਨਾਵਾਂ ਦੀ ਲੋੜ ਹੁੰਦੀ, ਕਿੰਨੇ ਪੜਨਾਵਾਂ ਵਿੱਚ ਕੰਮ ਹੁੰਦਾ, ਤੂੰ ਯਾਦ ਰੱਖਣਾ ਤਿੰਨ ਵਿੱਚ। ਕਿਹੜੇ ਕਿਹੜੇ? ਉੱਤਮ, ਮੱਧਮ, ਅੰਨਯ। ਠੀਕ ਹੈ ਬੱਚੇ, ਚਲੋ ਫਿਰ ਅੱਗੇ ਮੂਵ ਕਰੀਏ, ਇਹਦੇ ਬਾਰੇ ਡਿਟੇਲ ਵਿੱਚ ਦੇਖੀਏ। ਹੁਣ ਅਗਰ ਗੱਲ ਕੀਤੀ ਜਾਵੇ ਉੱਤਮ ਪੁਰਖ ਦੀ, ਉੱਤਮ ਪੁਰਖ ਕੌਣ ਹੈ, ਇਹਦੇ ਵਿੱਚ ਕੀ ਆਉਂਦਾ ਹੈ? ਠੀਕ ਹੈ, ਉੱਤਮ ਪੁਰਖ ਕੀ ਹੁੰਦਾ ਹੈ? ਗੱਲ ਕਰਨ ਵਾਲਾ ਪੁਰਖ ਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ। ਜਿਵੇਂ ਤੁਹਾਡੇ ਨਾਲ ਮੈਂ ਹੁਣ ਗੱਲ ਕਰ ਰਹੀ ਹਾਂ ਨਾ, ਗੱਲਾਂ ਕੌਣ ਬੋਲ ਰਹੀ? ਮੈਂ ਬੋਲ ਰਹੀ ਹਾਂ। ਉਹ ਕੌਣ ਹੁੰਦਾ? ਉੱਤਮ ਪੁਰਖ ਹੁੰਦਾ। ਇਹਦੇ ਵਿੱਚ ਕੀ ਕਰਦਾ ਹੈ? ਜਿਹੜਾ ਇਹਦੇ ਵਿੱਚ ਇਹਦਾ ਪੁਰਖ ਹੁੰਦਾ ਹੈ, ਜਿਹੜਾ ਇਹਦੇ ਵਿੱਚ ਪੁਰਖ ਹੁੰਦਾ ਹੈ, ਉਹ ਖੁਦ ਦਾ ਨਾਮ ਨਹੀਂ ਲੈਂਦਾ, ਖੁਦ ਦਾ ਨਾਮ ਨਹੀਂ ਲੈਂਦਾ। ਅਗਰ ਪੁੱਛਿਆ ਜਾਵੇਗਾ ਕਿਸ ਵਿੱਚ ਉਹ ਖੁਦ ਦਾ ਨਾਮ ਨਹੀਂ ਲੈਂਦਾ, ਉਹ ਕਿਸ 'ਚ ਲੈਂਦਾ? ਉੱਤਮ ਪੁਰਖ 'ਚ। ਜਿਵੇਂ ਉਹ ਬੋਲੇਗਾ ਮੈਂ ਸਕੂਲ ਜਾਣਾ ਹੈ, ਅਸੀਂ ਅੱਜ ਜਾਵਾਂਗੇ, ਮੈਨੂੰ ਉਹ ਚਾਹੀਦਾ ਹੈ, ਸਾਡੇ ਨਾਲ ਚੱਲ। ਮਤਲਬ ਕਿ ਉਹਨੇ ਨਹੀਂ ਕਿਹਾ, ਅਗਰ ਮੈਂ ਆਪਣਾ ਨਾਮ ਲਵਾਂ, ਰਿਤਿਕਾ ਨਾਲ ਚੱਲ, ਆਪਣਾ ਨਾਮ ਨਹੀਂ ਲੈਣਾ, ਖੁਦ ਦਾ ਨਾਮ ਨਹੀਂ ਲੈ ਰਿਹਾ, ਉਹ ਸਿਰਫ ਔਰ ਸਿਰਫ ਕੀ ਬੋਲ ਰਿਹਾ ਹੈ? ਉਹਦੀ ਜਗ੍ਹਾ ਤੇ ਪੜਨਾਂਵ ਯੂਜ਼ ਕਰ ਰਿਹਾ ਹੈ। ਜਿਵੇਂ ਮੈਂ ਜਿੱਤ ਗਿਆ, ਇਹਦੇ ਵਿੱਚੋਂ ਕਿਹੜਾ ਉੱਤਮ ਪੁਰਖ ਹੈ? ਮੈਂ। ਮੇਰਾ ਭਰਾ ਡਾਕਟਰ ਹੈ, ਮੇਰਾ। ਠੀਕ ਹੈ, ਇਹਦੇ ਵਿੱਚ ਅਗਰ ਮੈਂ ਕਹਾਂ ਰਿਤਿਕਾ ਦਾ ਭਰਾ ਡਾਕਟਰ ਹੈ ਤਾਂ ਵੀ ਸਹੀ ਹੈ, ਬਟ ਪੜਨਾਂਵ ਵਿੱਚ ਉਹਨੇ ਕੀ ਕੀਤਾ? ਆਪਣਾ ਖੁਦ ਨਾਮ ਨਹੀਂ ਲਿਆ। ਅਗਰ ਨੈਕਸਟ ਮੂਵ ਕਰਾਂਗੇ, ਨੈਕਸਟ ਹੈ ਮੱਧਮ ਪੁਰਖ, ਸੈਕਿੰਡ ਪਰਸਨ ਜਾਂ ਦੂਸਰਾ ਪੁਰਖ। ਕਿਸੇ ਪੁਰਖ ਨਾਲ ਗੱਲ ਕੀਤੀ ਜਾਵੇ, ਉਸ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ। ਜਦੋਂ ਅਸੀਂ ਕਿਸੇ ਹੋਰ ਨਾਲ ਗੱਲ ਕਰਨੀ ਹੈ, ਜਦੋਂ ਅਸੀਂ ਕਿਤੇ ਕਿਸੇ ਹੋਰ ਨਾਲ ਗੱਲ ਕਰਨੀ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ। ਠੀਕ ਹੈ, ਇੱਕ ਸੈਕਿੰਡ। ਅਗਰ ਨਾ ਬੱਚੇ ਇਹਦਾ ਨਾ ਬਹੁਵਚਨ ਵੀ ਚੇਂਜ ਹੋ ਜਾਂਦੇ ਆ, ਇਹਦੇ ਨਾ ਬਹੁਵਚਨ ਵੀ ਚੇਂਜ ਹੋ ਜਾਂਦੇ ਆ। ਦੇਖੋ, ਮੱਧਮ ਪੁਰਖ ਕੀ ਹੁੰਦੀ ਹੈ? ਜਦੋਂ ਅਸੀਂ ਕਿਸੇ ਹੋਰ ਨਾਲ ਗੱਲ ਕਰਨੀ ਹੈ, ਜਦੋਂ ਅਸੀਂ ਕਿਸੇ ਹੋਰ ਨਾਲ ਗੱਲ ਕਰਨੀ ਹੈ, ਉਹ ਕਿਹਦੇ ਚ ਬਦਲ ਜਾਂਦਾ ਹੈ? ਮੱਧਮ ਪੁਰਖ ਵਿੱਚ ਬਦਲ ਜਾਂਦਾ ਹੈ। ਠੀਕ ਹੈ, ਜਿਵੇਂ ਤੂੰ ਕਿੱਥੇ ਗਿਆ ਸੀ, ਤੁਸੀਂ ਕਿੱਥੇ ਜਾਓਗੇ, ਤੁਹਾਨੂੰ ਕੀ ਚਾਹੀਦਾ ਹੈ, ਤੇਰਾ ਕੀ ਰਹਿ ਗਿਆ, ਤੈਥੋਂ ਕੀ ਹੋ ਗਿਆ। ਮਤਲਬ ਕਹਿਣ ਦਾ ਕਿਸੇ ਨੂੰ ਗੱਲ ਕਰਨੀ ਸੈਕਿੰਡ ਪਰਸਨ ਨਾਲ। ਜਿੱਦਾਂ ਫਰਸਟ ਪਰਸਨ ਜਦੋਂ ਅਸੀਂ ਆਪਸ 'ਚ ਬਹਿ ਕੇ ਗੱਲਾਂ ਕਰਨੀਆਂ, ਸੈਕਿੰਡ ਪਰਸਨ ਜਦੋਂ ਅਸੀਂ ਆਪਸ 'ਚ ਬਹਿ ਕੇ ਕੀ ਕਰਦੇ ਹਾਂ? ਗੱਲ ਕਰ ਰਹੇ ਹਾਂ, ਉਹ ਕਿਹ 'ਚ ਆਉਂਦਾ ਹੈ? ਮੱਧਮ ਪੁਰਖ ਵਿੱਚ ਆਉਂਦਾ ਹੈ। ਹੁਣ ਮੱਧਮ ਪੁਰਖ ਵੀ ਇੱਕ ਵਚਨ ਤੋਂ ਬਹੁ ਵਚਨ 'ਚ ਮੂਵ ਕਰਦੇ ਹਨ। ਜਿਵੇਂ ਅਗਰ ਮੈਂ ਬੋਲਾਂ ਕੀ ਹੁੰਦੇ ਆ ਤੂੰ, ਤੈਨੂੰ ਤੇ ਤੇਰਾ, ਅਗਰ ਮੈਂ ਇਹਨਾਂ ਨੂੰ ਬਹੁ ਵਚਨ 'ਚ ਕਨਵਰਟ ਕਰਾਂ, ਉਹ ਕੀ ਹੋਏਗਾ? ਤੁਸੀਂ, ਤੁਹਾਨੂੰ ਤੇ ਤੁਹਾਡਾ। ਮਤਲਬ ਕਹਿਣ ਦਾ ਇੱਕ ਵਚਨ ਤੋਂ ਬਹੁ ਵਚਨ 'ਚ ਵੀ ਕੀ ਕਰਦੇ ਆ? ਮੱਧਮ ਪੁਰਖ ਵਾਲੇ ਮੂਵ ਕਰਦੇ ਆ, ਮੱਧਮ ਪੁਰਖ ਵਾਲੇ ਮੂਵ ਕਰਦੇ ਆ ਇੱਕ ਤੋਂ ਦੂਜੇ ਵੱਲ ਵੀ। ਠੀਕ ਹੈ, ਇੱਕ ਤੋਂ ਦੂਜੇ ਵੱਲ ਵੀ ਮੂਵ ਕਰਦੇ ਆ। ਇਹਦੇ ਵਿੱਚ ਗੱਲ ਕਿਹਦੇ ਬਾਰੇ ਕੀਤੀ ਜਾਂਦੀ ਹੈ? ਇਹਦੇ ਵਿੱਚ ਜਿਹੜੀ ਗੱਲ ਕੀਤੀ ਜਾਂਦੀ ਹੈ, ਉਹ ਕੀਤੀ ਜਾਂਦੀ ਹੈ ਕਿਹੜੇ ਪਰਸਨ ਬਾਰੇ? ਸੈਕਿੰਡ ਨਾਲ, ਦੂਸਰੇ ਬੰਦੇ ਨਾਲ ਜਿਹੜੀ ਗੱਲ ਕੀਤੀ ਜਾਂਦੀ ਹੈ। ਠੀਕ ਹੈ, ਦੇਖੋ ਬੱਚੇ, ਇੱਕ ਉੱਤਮ ਪੁਰਖ ਵੀ ਜਿਹੜਾ ਹੈ ਚੇਂਜ ਹੁੰਦਾ ਹੈ। ਉੱਤਮ ਪੁਰਖ 'ਚ ਵੀ ਇੱਕ ਵਚਨ ਤੋਂ ਬਹੁ ਵਚਨ ਜਾਂਦੇ ਆ। ਦੇਖੋ ਅਭੀ ਦੇਖ ਲਓ ਕਿੱਦਾਂ ਜਾਂਦੇ ਆ। ਅਗਰ ਮੈਂ ਉੱਤਮ ਪੁਰਖ ਦੀ ਗੱਲ ਕਰਾਂ, ਉੱਤਮ ਪੁਰਖ ਦਾ ਕਿੱਦਾਂ ਜਾਏਗਾ? ਜਿਵੇਂ ਮੈਂ ਕੀ ਲਿਖਿਆ? ਮੈਂ ਤੇ ਮੈਨੂੰ, ਇੱਕ ਵਚਨ ਹੋ ਗਿਆ ਕਿ ਮੈਂ ਅੱਜ ਜਾ ਰਿਹਾ ਹਾਂ, ਮੈਨੂੰ ਚੀਜ਼ ਚਾਹੀਦੀ ਹੈ। ਇਹ ਕਿਹੜਾ ਵਚਨ ਹੋ ਗਿਆ? ਇੱਕ ਵਚਨ। ਅਗਰ ਮੈਂ ਇਹਨੂੰ ਬਹੁ ਵਚਨ ਚ ਕਨਵਰਟ ਕਰਨਾ ਹੈ, ਮੈਂ ਕੀ ਲਿਖਾਂਗੀ? ਮੈਂ, ਮੈਂ ਜਾਣਾ ਹੈ, ਅਸੀਂ ਜਾਣਾ ਹੈ। ਠੀਕ ਹੈ, ਸਾਡਾ, ਸਾਨੂੰ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਕਿ ਇਹਨਾਂ ਦੇ ਬਹੁ ਵਚਨ ਕੀ ਹੈ, ਯਾਦ ਰੱਖਣਾ ਇਹ ਇਹਨਾਂ ਦੇ ਕੀ ਹੈ? ਬਹੁ ਵਚਨ ਹੈ। ਠੀਕ ਹੈ ਬੱਚੇ, ਇਹ ਅਸੀਂ ਆਲਰੇਡੀ ਕਰ ਲਿਆ ਹੈ ਮੱਧਮ ਪੁਰਖ ਵਿੱਚ ਕਿ ਮੱਧਮ ਪੁਰਖ ਨੂੰ ਕਿੱਦਾਂ ਇਹਦਾ ਬਹੁਵਚਨ ਬਣਾਇਆ ਜਾਂਦਾ ਹੈ। ਅਗਰ ਪੁੱਛਿਆ ਜਾਵੇਗਾ ਤੂੰ ਵਰਡ ਨੂੰ ਸਤਿਕਾਰ ਵਜੋਂ, ਮੱਧਮ ਪੁਰਖ ਨੂੰ ਸਤਿਕਾਰ ਵਜੋਂ ਤੂੰ ਨੂੰ ਕਿਹ ਚ ਕਨਵਰਟ ਕਰ ਲੈਣਾ? ਤੁਸੀਂ ਚ, ਠੀਕ ਹੈ। ਜਿਹੜਾ ਤੂੰ ਵਰਡ ਹੈ ਨਾ, ਸਤਿਕਾਰ ਵਜੋਂ ਕਿਹ ਚ ਕਨਵਰਟ ਹੋ? ਤੁਸੀਂ। ਅਗਰ ਕਹਾਂ ਤੂੰ ਕਿੱਥੇ ਗਿਆ, ਸਾਡੇ ਕੋਲ ਵੱਡਾ ਹੈ ਕਿ ਤੁਸੀਂ ਕਿੱਥੇ ਗਏ, ਕੀ ਬੋਲਾਂ? ਤੁਸੀਂ ਕਿੱਥੇ ਗਏ, ਜਾਂ ਫਿਰ ਅਸੀਂ ਕੀ ਬੋਲਾਂਗੇ? ਆਪ। ਯਾਦ ਰੱਖਣਾ ਹੈ, ਪਰ ਤੁਸੀਂ ਮੇਨਸ ਤੁਸੀਂ ਹੀ ਯਾਦ ਰੱਖਣਾ। ਜੇ ਤੂੰ ਵਰਡ ਹੈ, ਉਹ ਸਤਿਕਾਰ ਵਜੋਂ ਕਿੱਧਰ ਨੂੰ ਕਨਵਰਟ ਕੀਤਾ ਜਾਂਦਾ ਹੈ? ਤੁਸੀਂ ਵਿੱਚ ਕੀਤਾ ਜਾਂਦਾ ਹੈ। ਕਿਹੜੇ ਪੁਰਖ 'ਚ? ਮੱਧਮ ਪੁਰਖ 'ਚ। ਕਿਹੜੇ ਪੁਰਖ 'ਚ? ਮੱਧਮ ਪੁਰਖ 'ਚ। ਅਗਰ ਨੈਕਸਟ ਚੱਲੀਏ ਅੰਨਿਆ ਪੁਰਖ। ਅੰਨਿਆ ਪੁਰਖ ਮਤਲਬ ਜਿਹਦੇ ਬਾਰੇ ਚੁਗਲੀ ਕੀਤੀ ਜਾਵੇ, ਠੀਕ ਹੈ। ਜਦੋਂ ਦੋ ਬੰਦੇ ਬਹਿ ਕੇ ਚੁਗਲੀ ਕਰਦੇ ਆ, ਉਹ ਕਿਹਦੇ ਬਾਰੇ ਚੁਗਲੀ? ਅੰਨਿਆ ਪੁਰਖ ਬਾਰੇ। ਜਿਵੇਂ ਦੂਰ ਖੜੇ ਕਿਸੇ ਪੁਰਖ ਬਾਰੇ ਗੱਲ ਕੀਤੀ ਜਾਵੇ, ਉਸ ਨੂੰ ਅੰਨਿਆ ਪੁਰਖ ਕਿਹਾ ਜਾਂਦਾ ਹੈ। ਜਿਵੇਂ ਉਹ ਆ ਗਿਆ, ਇਹ ਆ ਗਏ, ਉਸਨੇ ਇਦਾਂ ਕੀਤਾ, ਉਹਨਾਂ ਨੇ ਇਦਾਂ ਕੀਤਾ, ਇਹ ਵਕੀਲ ਹੈ, ਮਤਲਬ ਕਿ ਦੂਰ ਖੜਾ ਤੀਸਰੇ ਬੰਦੇ ਦੀ ਗੱਲ ਹੋ ਰਹੀ ਹੈ। ਉਹ ਮੇਰੇ ਚਾਚਾ ਜੀ ਹਨ। ਉਹ ਕੌਣ? ਮੇਰੇ ਚਾਚਾ ਜੀ ਹਨ। ਮਤਲਬ ਕਿ ਤੀਸਰੇ ਬੰਦੇ, ਆਪਸ ਵਿੱਚ ਦੋ ਬੰਦੇ ਤੀਸਰੇ ਬੰਦੇ ਬਾਰੇ ਗੱਲ ਕਰੇ, ਉਹ ਕੀ ਹੁੰਦਾ ਹੈ? ਅੰਨਿਆ ਪੁਰਖ ਹੁੰਦਾ ਹੈ। ਯਾਦ ਰੱਖਣਾ, ਅੰਨਿਆ ਪੁਰਖ ਮਤਲਬ ਤੀਸਰੇ ਬੰਦੇ ਬਾਰੇ, ਠੀਕ ਹੈ। ਅਗਰ ਯਾਦ ਰੱਖਣਾ ਇੱਕ ਚੀਜ਼ ਹੋਰ, ਇਹ ਵਰਡ ਇਹ ਬਹੁਤ ਹੀ ਇੰਪੋਰਟੈਂਟ ਹੁੰਦਾ ਹੈ। ਅਗਰ ਪੁੱਛਿਆ ਜਾਵੇ ਇਹ ਵਰਡ ਕਿਹੜੇ ਲੋਕਾਂ ਵਾਸਤੇ ਯੂਜ਼ ਕੀਤਾ ਜਾਂਦਾ ਤੀਸਰੇ ਪੁਰਖ 'ਚ, ਜਿਹੜਾ ਇਹ ਵਰਡ ਹੈ ਉਹ ਹੁੰਦਾ ਹੈ ਨਿਕਟ ਵਾਲੀ। ਅਗਰ ਮੈਂ ਕਿਸੇ ਨੂੰ ਨਿਕਟ ਵੱਲ ਇਸ਼ਾਰਾ ਕਰਨਾ ਨਾ, ਨਿਕਟ ਗੱਲ ਤੇ, ਇਹ ਮੇਰੇ ਚਾਚਾ ਜੀ, ਇਹ ਵਕੀਲ ਹੈ, ਇਹ ਵਕੀਲ ਹੈ, ਮਤਲਬ ਕਿ ਉਹ ਮੇਰੇ ਲਾਗੇ ਕਿਤੇ ਖੜਾ ਬੜਾ ਹੋਏਗਾ ਨਿਕਟਲੀ। ਅਗਰ ਮੈਂ ਉਹ ਵਰਡ ਯੂਜ਼ ਕਰਨੀ ਹੈ ਤੀਜੇ ਪੁਰਖ 'ਚ, ਉਹ ਵਰਡ ਯੂਜ਼ ਕਰਨੀ ਹੈ, ਉਹ ਮੈਂ ਕਿਹਦੇ ਵੱਲ ਇਸ਼ਾਰਾ ਕਰਨੀ ਹੈ? ਦੂਰ ਵੱਲ। ਕੋਈ ਦੂਰ ਖੜਾ ਹੈ, ਅਗਰ ਮੈਂ ਉਹਦੇ ਵੱਲ ਇਸ਼ਾਰਾ ਕਰਾਂਗੀ ਅੰਨ੍ਹੇ ਪੁਰਖ ਚੋਂ, ਮੈਂ ਕੀ ਵਰਡ ਯੂਜ਼ ਕਰਾਂਗੀ? ਮੈਂ ਕਰਾਂਗੀ ਉਹ ਵਰਡ, ਠੀਕ ਹੈ ਬੱਚੇ। ਇਹ ਸੀਗੇ ਸਾਡੇ ਤੁਹਾਡੇ ਤਿੰਨ। ਅਗਰ ਗੱਲ ਕੀਤੀ ਜਾਵੇ ਨਿਜਵਾਚਕ, ਨਿਜ ਮਤਲਬ ਮੇਰੀ ਖੁਦ ਦੀ ਚੀਜ਼, ਠੀਕ ਹੈ। ਤੁਸੀਂ ਯਾਦ ਰੱਖਣਾ ਹੈ, ਜਿਹੜਾ ਇੱਕ ਪੜਨਾਂਵ ਹੀ ਹੈ, ਇੱਕ ਜਿਹੜਾ ਪੜਨਾਂਵ ਹੀ ਹੈ ਜਿਹਦੇ ਵਿੱਚ ਨਿਜਤਾ, ਅਗਰ ਕਿਸੇ ਨੇ ਨਿਜਤਾ ਦਿਖਾਣੀ ਹੈ, ਉਹ ਕਿਹੜਾ ਯੂਜ਼ ਕਰਦਾ ਹੈ? ਨਿਜਵਾਚਕ ਦਾ ਯੂਜ਼ ਕਰਦਾ ਹੈ। ਜਿਹੜਾ ਜਿਵੇਂ ਜਿਹੜਾ ਸ਼ਬਦ ਕਰਤੀ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ, ਉਹਨਾਂ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜੋ ਮਤਲਬ ਕੀ ਦੱਸਦਾ ਹੈ? ਆਪ ਦੱਸਦਾ ਹੈ, ਆਪਣੀ ਚੀਜ਼ ਨੂੰ ਦੱਸਦਾ, ਖੁਦ ਦੀ ਗੱਲ ਨੂੰ ਦੱਸਦਾ ਹੈ, ਉਹ ਕਿਹਦੇ ਵਿੱਚ ਆਉਂਦਾ ਹੈ? ਨਿਜਵਾਚਕ ਚ ਆਉਂਦਾ ਹੈ। ਇਹਦੇ ਵਿੱਚ ਕੀ ਆਉਂਦਾ ਹੈ? ਖੁਦ ਜਾਂ, ਇੱਕ ਡੈਫੀਨੇਸ਼ਨ ਲਿਖ ਲਓ, ਖੁਦ ਜਾਂ ਨਿੱਜੀ ਨੂੰ ਹੀ ਨਿਜਵਾਚਕਤਾ ਕਹਿੰਦੇ ਹਨ। ਖੁਦ ਦੀ ਗੱਲ ਜਾਂ ਨਿੱਜ ਦੀ ਗੱਲ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਨਿਜਵਾਚਕਤਾ ਕਹਿੰਦੇ ਹਨ, ਠੀਕ ਹੈ। ਜਿਵੇਂ ਮੈਂ, ਆਪ, ਆਪਸ, ਇਹ ਸਭ ਕਿਹਦੇ ਵਿੱਚ ਆਉਂਦਾ ਹੈ? ਇਹ ਸਭ ਨਿਜਵਾਚਕ ਚ ਆਉਂਦਾ ਹੈ। ਆਪ ਨੂੰ ਸ਼ਤਰੰਜ ਖੇਡਣ ਦਾ ਸ਼ੌਂਕ ਨਹੀਂ। ਮੁੰਡੇ ਆਪਸ ਵਿੱਚ ਲੜ ਰਹੇ ਹਨ। ਆਪਸ, ਇਹ ਕੀ ਕਰ ਰਿਹਾ? ਆਪਸ ਵਿੱਚ ਲੜੇ ਕਰਦੇ ਆ, ਮਤਲਬ ਕਿ ਨਿਜਵਾਚਕਤਾ ਨੂੰ ਸ਼ੋਅ ਕਰ ਰਹੀ ਹੈ।
ਹੁਣ ਤੁਸੀਂ ਯਾਦ ਰੱਖਣਾ, ਜਿਹੜਾ ਨਿੱਜਵਾਚਕ ਹੈ ਉਹ ਤਿੰਨੇ ਪੁਰਖ ਵਿੱਚ ਕਨਵਰਟ ਹੁੰਦਾ ਹੈ। ਯਾਦ ਰੱਖਿਓ, ਜਿਹੜਾ ਵੀ ਤੁਹਾਡਾ ਨਿੱਜਵਾਚਕ ਹੈ, ਜਿਹੜਾ ਵੀ ਤੁਹਾਡਾ ਨਿੱਜਵਾਚਕ ਹੈ, ਉਹ ਕਿੰਨੇ ਪੁਰਖਾਂ ਵਿੱਚ ਕਨਵਰਟ ਹੁੰਦਾ ਹੈ? ਤਿੰਨਾਂ ਪੁਰਖਾਂ 'ਚ। ਜੇ ਤੇ ਤਿੰਨ ਪੁਰਖ ਪੜ੍ਹੇ ਸੀਗੇ ਨਾ, ਉਹਨਾਂ ਵਿੱਚ ਕਨਵਰਟ। ਜਿਵੇਂ ਮੈਂ ਕਹਾਂ, ਅਗਰ ਮੈਂ ਗੱਲ ਕਰਾਂ ਮੈਂ ਦੀ, ਮੈਂ ਕੌਣ ਹੈ? ਮੈਂ ਹੈ ਨਾ, ਮੈਂ ਮੈਂ ਨੂੰ ਮੈਂ ਕਿਹ 'ਚ ਕਨਵਰਟ ਕਰ ਸਕਦੀ ਹਾਂ? ਆਪ 'ਚ। ਮੈਂ ਆਪ ਕੀਤਾ, ਹੋ ਗਿਆ ਨਾ ਕਨਵਰਟ। ਅਗਰ ਤੁਸੀਂ ਤੁਸੀਂ ਅਗਰ ਕਿਹੜਾ ਪਰਸਨ ਆ ਗਿਆ? ਫਸਟ ਪਰਸਨ ਆ ਗਿਆ, ਪਹਿਲਾ ਪੁਰਖ ਆ ਗਿਆ। ਅਗਰ ਸੈਕਿੰਡ ਪੁਰਖ ਦੀ ਗੱਲ ਕੀਤੀ ਜਾਵੇ, ਸੈਕਿੰਡ ਪੁਰਖ ਕੀ ਹੁੰਦਾ ਹੈ? ਤੂੰ ਜਾਂ ਤੁਸੀਂ। ਅਗਰ ਮੈਂ ਤੁਸੀਂ ਦੀ ਗੱਲ ਕਰਾਂ, ਤੁਸੀਂ ਨੂੰ ਮੈਂ ਕਿਹ 'ਚ ਕਨਵਰਟ ਕਰਤਾ? ਤੁਸੀਂ ਆਪ ਕਰ ਲਓ, ਮੈਂ ਆਪ ਕਰ ਲਵਾਂਗਾ, ਫਸਟ ਪਰਸਨ, ਠੀਕ ਹੈ। ਅਗਰ ਮੈਂ ਕਹਾਂ ਤੁਸੀਂ ਆਪ ਕਰ ਲਓ, ਸੈਕਿੰਡ ਪਰਸਨ। ਅਗਰ ਮੈਂ ਕਹਾਂ ਉਹ ਆਪ ਕਰ ਲੈਣਗੇ, ਉਹ ਆਪ ਕਰ ਲੈਣਗੇ, ਕਿਹੜਾ ਪਰਸਨ ਹੋ ਗਿਆ? ਥਰਡ ਪਰਸਨ ਹੋ ਗਿਆ। ਮਤਲਬ ਕਹਿਣ ਦਾ ਕਿ ਨਿੱਜਵਾਚਕ ਪੜਨਾਂਵ ਤਿੰਨਾਂ ਪੁਰਖਾਂ ਦੇ ਨਾਲ ਆ ਕੇ ਵਰਤਿਆ ਜਾਂਦਾ ਹੈ। ਜਿਹੜਾ ਨਿੱਜਵਾਚਕ ਪੜਨਾਂਵ ਹੈ, ਉਹ ਤਿੰਨਾਂ ਨਾਲ ਆ ਕੇ ਵਰਤਿਆ ਜਾਂਦਾ ਹੈ। ਇਹਨੂੰ ਤੁਹਾਡੀ ਡਿਟੇਲ ਵਿੱਚ ਦੇਖ ਲਿਓ, ਇਹ ਚੀਜ਼ ਨੂੰ ਨੋਟ ਕਰ ਲਿਓ, ਠੀਕ ਹੈ। ਅਗਰ ਤੁਸੀਂ ਨੋਟ ਕਰ ਲੋਗੇ, ਇੰਪੋਰਟੈਂਟ ਬਣ ਜਾਂਦਾ ਕਿ ਤਿੰਨਾਂ ਪੁਰਖਾਂ ਦੇ ਨਾਮ ਤੇ ਕਿਹੜਾ ਵਰਤਿਆ ਜਾਂਦਾ ਹੈ। ਅਗਰ ਗੱਲ ਕੀਤੀ ਜਾਵੇ ਸੰਬੰਧਵਾਚਕ ਬਾਰੇ, ਸੰਬੰਧ ਮਤਲਬ ਰਿਸ਼ਤਾ। ਜਦੋਂ ਅਸੀਂ ਕਿਸੇ ਨਾਲ ਰਿਸ਼ਤਾ ਜੋੜ ਲੈਂਦੇ ਹਾਂ, ਜਦੋਂ ਅਸੀਂ ਕਿਸੇ ਨਾਲ ਰਿਸ਼ਤਾ ਰਿਸ਼ਤੇ ਵਾਲੀ ਗੱਲਾਂ ਕਰਨੀ ਆ, ਉਹ ਹੁੰਦਾ ਹੈ ਸੰਬੰਧਵਾਚਕ। ਜਿਹੜੇ ਪੜਨਾਂਵ ਸ਼ਬਦ ਵਾਕਿਆਂ ਨੂੰ ਯੋਜਕਾਂ ਦੀ ਤਰ੍ਹਾਂ ਜੋੜ ਕੇ ਪੇਪਰ ਚ ਆ ਸਕਦਾ ਹੈ ਕਿ ਜਿਹੜੇ ਸੰਬੰਧਵਾਚਕ ਚ ਆਉਂਦੇ ਹੈ, ਉਹ ਕਿਹਦੇ ਚ ਜੋੜਦੇ ਆ, ਉਹ ਕਿੱਦਾਂ ਜੋੜਦੇ? ਯੋਜਕਾਂ ਵਾਂਗ, ਕਿਉਂਕਿ ਯੋਜਕ ਦਾ ਕੰਮ ਵੀ ਕੀ ਹੈ? ਆਪਸ ਵਿੱਚ ਜੋੜਨਾ। ਜਿਵੇਂ ਜਿਹੜਾ, ਜਿਹੜੇ, ਜਿਸ, ਤੋਂ, ਇਹ ਸਭ ਕਿਹਦੇ ਵਿੱਚ ਆਉਣਗੇ? ਸੰਬੰਧਵਾਚਕ ਵਿੱਚ ਆਉਣਗੇ। ਮਤਲਬ ਕਹਿਣ ਦਾ ਜ਼ਿਆਦਾ ਤੁਸੀਂ ਇਹ ਚੀਜ਼ ਰੱਖਣੀ ਹੈ, ਸੰਬੰਧਵਾਚਕ ਦਾ ਮਤਲਬ ਕੀ ਹੈ? ਆਪਸ ਚ ਜੋੜਨਾ, ਠੀਕ ਹੈ। ਸੰਬੰਧਵਾਚਕ ਦਾ ਕੀ ਮਤਲਬ ਹੈ? ਆਪਸ ਵਿੱਚ ਕਿਸੇ ਚੀਜ਼ ਨੂੰ ਜੋੜਨਾ। ਅਗਰ ਗੱਲ ਕੀਤੀ ਜਾਵੇ, ਜਿਹੜੇ ਮਿਹਨਤ ਕਰਨਗੇ ਉਹ ਜ਼ਿੰਦਗੀ ਵਿੱਚ ਸਫਲ ਹੋਣਗੇ, ਇਹ ਕਿਹਨੂੰ ਜੋੜਿਆ ਮੈਂ? ਇਹ ਦੋਨੋਂ ਵਰਡ ਨੂੰ ਕਿਹਨੂੰ ਜੋੜ? ਜਿਹੜੇ ਨੇ। ਜੋ ਅਮੀਰ ਹੁੰਦੇ ਹਨ ਉਹ ਕੰਜੂਸ ਹੁੰਦੇ ਹਨ। ਅਮੀਰ ਨੂੰ ਕਹਿੰਦਾ ਜਿਹੜਾ ਕੰਜੂਸ ਨੇ, ਕਿਹੜੇ ਵਰਡ ਨੇ? ਜੋ ਵਰਡ ਨੇ। ਜੋ ਕਹੇਗਾ ਸੋ ਭਰੇਗਾ, ਜੋ ਕਰੇਗਾ ਸੋ ਭਰੇਗਾ, ਇਹਦੇ ਵਿੱਚ ਕਿਹੜੇ ਆ ਗਏ? ਜੋ ਤੇ ਸੋ। ਜੋ ਔਰ ਸੋ ਕਿਹਨੂੰ ਜੋੜ ਰਿਹਾ ਹੈ? ਨਿੱਜਤਾ ਨੂੰ ਜੋੜ ਰਿਹਾ। ਕਿਹਨੂੰ ਜੋੜ ਰਿਹਾ ਹੈ? ਨਿੱਜਤਾ ਨੂੰ ਜੋੜ ਰਿਹਾ, ਠੀਕ ਹੈ। ਇਹਦੇ ਵਿੱਚ ਸਾਰੇ ਵਰਡ ਜੋ, ਸੋ, ਜਿਹੜਾ, ਇਹ ਸਾਰੇ ਵਰਡ ਕਿਹਦੇ ਵਿੱਚ ਆਉਂਦੇ ਆ? ਨਿੱਜਤਾ ਚ ਆਉਂਦੇ ਆ, ਠੀਕ ਹੈ। ਮਤਲਬ ਕਹਿੰਦਾ ਕਿ ਸੰਬੰਧ ਵਿੱਚ ਆਉਂਦੇ ਆ। ਇਹ ਕਿਹਦੇ ਵਾਂਗੂ ਕੰਮ ਕਰਦੇ ਆ? ਯੋਜਕ ਵਾਂਗੂ ਕੰਮ ਕਰਦੇ ਆ। ਅਗਰ ਗੱਲ ਕੀਤੀ ਜਾਵੇ ਪ੍ਰਸ਼ਨਵਾਚਕ ਦੀ, ਉਹ ਪੜਨਾਂਵ ਸ਼ਬਦ ਜਿਨ੍ਹਾਂ ਰਾਹੀਂ ਕੁਝ ਪੁੱਛਿਆ ਜਾਵੇ, ਉਹਨਾਂ ਸ਼ਬਦਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ, ਠੀਕ ਹੈ। ਜਿਵੇਂ ਕੌਣ, ਕੌਣ ਆ ਗਿਆ, ਕੀ ਖਾ ਗਿਆ, ਕਿਹੜਾ ਸੋ ਗਿਆ, ਦੁੱਧ ਕਿਸਨੇ ਪੀਤਾ ਸੀ, ਪ੍ਰਸ਼ਨ। ਕੌਣ ਸਵੇਰੇ ਪਹਿਲਾਂ ਆਵੇਗਾ, ਪ੍ਰਸ਼ਨ, ਠੀਕ ਹੈ। ਸਭ ਕਿਹਦੇ ਅੰਦਰ ਆਉਂਦੇ ਆ? ਪ੍ਰਸ਼ਨਵਾਚਕ ਦੇ ਅੰਦਰ ਆਉਂਦੇ ਆ। ਜਿੱਥੋਂ ਪ੍ਰਸ਼ਨ ਪੁੱਛੇ ਜਾਣ, ਉਹ ਸਾਰੇ ਹੀ ਕਿਹਦੇ ਵਿੱਚ ਆਉਂਦੇ ਆ? ਪ੍ਰਸ਼ਨਵਾਚਕ ਦੇ ਅੰਦਰ ਆਉਂਦੇ ਆ, ਠੀਕ ਹੈ। ਅੱਗੇ ਮੂਵ ਕਰੀਏ ਅਗਰ, ਨਿਸ਼ਚੈਵਾਚਕ, ਕਿਸੇ ਚੀਜ਼ ਬਾਰੇ ਪੂਰੀ ਹੀ ਜਾਣਕਾਰੀ ਹੋਣਾ ਨਿਸ਼ਚੈਵਾਚਕ, ਹਾਂ ਕਿ ਨਿਸ਼ਚੈ ਹੈ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਵਸਤੂ ਵੱਲ ਇਸ਼ਾਰਾ ਕਰਦਿਆਂ ਉਹਨਾਂ ਨਾਂ ਦੀ ਥਾਂ ਵਰਤੇ ਜਾਂਦੇ ਹਨ, ਉਹਨਾਂ ਨੂੰ ਨਿਸ਼ਚੈਵਾਚਕ ਕਿਹਾ ਜਾਂਦਾ ਹੈ। ਇਹ ਮੇਰਾ ਘਰ ਹੈ, ਹਾਂ ਇਹੀ ਮੇਰਾ ਘਰ ਹੈ। ਮੈਂ ਇਹ ਨਹੀਂ ਨਾ ਕਿਹਾ ਕਿ ਇਹਦੇ ਲਾਗੇ ਹੈ, ਉਹ ਮੋਹਨ ਦਾ ਘਰ ਹੈ, ਉਹ ਵਾਲਾ ਮੋਹਨ ਦਾ ਘਰ ਹੈ। ਮੈਂ ਇਹ ਨਹੀਂ ਨਾ ਕਿਹਾ ਮੋਹਨ ਦੇ ਲਾਗੇ ਮੇਰਾ ਘਰ ਹੈ, ਮਤਲਬ ਕਿ ਮੈਨੂੰ ਪੂਰਾ ਹੀ ਯਕੀਨ ਹੈ ਕਿ ਇਹ ਮੇਰਾ ਘਰ ਹੈ। ਜਦੋਂ ਤੁਹਾਨੂੰ ਪੂਰੀ ਗੱਲ ਦਾ ਯਕੀਨ ਹੋ ਜੇ ਕਿ ਤੁਹਾਡੀ ਚੀਜ਼ ਕਿਹਦੀ ਹੈ, ਉਸ ਟਾਈਮ ਤੇ ਕੀ ਵਰਤਿਆ ਜਾਂਦਾ ਹੈ? ਨਿਸ਼ਚੈਵਾਚਕ ਵਰਤਿਆ ਜਾਂਦਾ ਹੈ। ਠੀਕ ਹੈ, ਅਗਰ ਨੈਕਸਟ ਮੂਵ ਕਰਾਂਗੇ, ਨਿਸ਼ਚੈਵਾਚਕ ਦੀਆਂ ਦੋ ਕਿਸਮਾਂ ਹਨ। ਕਿੰਨੀਆਂ ਕਿਸਮਾਂ ਹਨ? ਦੋ ਕਿਸਮਾਂ ਹਨ। ਇੱਕ ਹੁੰਦੀ ਹੈ ਨਿਕਟਵਰਤੀ, ਜਿਹੜੇ ਲਾਗੇ ਵਾਲੇ ਲਈ ਵਰਤੇ ਜਾਣ, ਇੱਕ ਹੁੰਦੀ ਹੈ ਦੂਰਵਰਤੀ, ਜਿਹੜਾ ਤੁਹਾਨੂੰ ਆਲਰੇਡੀ ਪਿਛਲੇ ਵਾਰ ਕਨਵਰਟ ਕਰਵਾਇਆ ਸੀ, ਦੱਸਿਆ ਸੀਗਾ, ਨਿਕਟਵਰਤੀ ਔਰ ਦੂਰਵਰਤੀ ਬਾਰੇ। ਅਗਰ ਇਹਨਾਂ ਬਾਰੇ ਡਿਟੇਲ ਵਿੱਚ ਦੇਖੀਏ, ਨਿਕਟਵਰਤੀ ਔਰ ਦੂਰਵਰਤੀ ਕੀ ਹੈ? ਅਗਰ ਨਿਕਟਵਰਤੀ ਦੀ ਗੱਲ ਕੀਤੀ ਜਾਵੇ ਬੱਚੇ, ਨਿਕਟਵਰਤੀ ਕੀ ਹੁੰਦੇ ਆ? ਨੇੜੇ ਦੀ ਵਸਤੂਆਂ ਵੱਲ ਇਸ਼ਾਰਾ ਕਰਨ ਵਾਲਾ ਦੱਸਣਾ ਕਹਿੰਦਾ ਨਿਕਟਵਰਤੀ ਹੈ। ਜਿਵੇਂ ਇਹ ਮੇਰੀ ਚੀਜ਼ ਹੈ, ਆਹ ਮੇਰੀ ਚੀਜ਼ ਹੈ, ਇਸ ਤੇ ਮੇਰਾ ਹੱਕ ਹੈ। ਮਤਲਬ ਕਿ ਕਿਤਾ ਸਮਝ ਕੋਈ ਸਮਝ ਚਾਕਲੇਟ ਪਿਆ ਨਾ, ਮੈਂ ਕੀ ਕਹਾਂਗੀ? ਇਹ ਮੇਰੀ ਚਾਕਲੇਟ ਹੈ, ਆਹ ਮੇਰੀ ਹੈ, ਮਤਲਬ ਕਿ ਲਾਗੇ ਪਈ ਦੀ ਹੈ ਨਾ, ਮੈਂ ਉਹਦੇ ਵੱਲ ਇਸ਼ਾਰਾ ਜੇ ਕਰੇਗੀ ਲਾਗੇ ਪਈ ਦੀ ਹੈ। ਠੀਕ ਹੈ, ਅਗਰ ਨੈਕਸਟ ਗੱਲ ਕੀਤੀ ਜਾਵੇ, ਦੂਰਵਰਤੀ ਦੀ ਗੱਲ ਕੀਤੀ ਜਾਵੇ, ਦੂਰ ਮਤਲਬ ਦੂਰ ਵਾਲੀ ਚੀਜ਼ਾਂ, ਦੂਰ ਦੀਆਂ ਵਸਤੂਆਂ ਵੱਲ ਇਸ਼ਾਰਾ ਕਰਨ ਵਾਲੇ ਪੜਨਾਂਵ ਨੂੰ ਦੂਰਵਰਤੀ ਕਿਹਾ ਜਾਂਦਾ ਹੈ। ਉਹਨਾਂ ਨੇ ਆਣਾ ਹੈ, ਬੜੇ ਦੂਰ ਬੈਠੇ ਆ, ਉਹ ਆ ਰਹੇ ਹਨ, ਹਜੇ ਆਏ ਨਹੀਂ, ਆ ਰਹੇ ਹਨ, ਉਸਨੇ ਆਣਾ ਹੈ, ਮਤਲਬ ਕਿ ਜੋ ਦੂਰ ਹੈ ਉਹਦੇ ਵਾਸਤੇ ਇਹ ਵਾਲੇ ਵਰਡ ਵਰਤੇ ਜਾਂਦੇ ਹਨ, ਜੋ ਲਾਗੇ ਹੈ ਉਹਨਾਂ ਲਈ ਇਹ ਵਾਲੇ ਵਰਡ ਵਰਤੇ ਜਾਂਦੇ ਹਨ। ਠੀਕ ਹੈ ਬੱਚੇ, ਅਗਰ ਸਿਕਸ ਵੱਲ ਚਲੀਏ, ਅਨਿਸ਼ਚੈਵਾਚਕ। ਅਨਿਸ਼ਚੈਵਾਚਕ ਮਤਲਬ ਕਿ ਪ੍ਰੋਪਰ ਡਿਟੇਲ ਕਰਨੀ। ਜਿਹੜੇ ਪੜਨਾਂਵ ਕਿਸੇ ਵਸਤੂ ਦੀ ਪੂਰੀ ਗਿਣਤੀ ਜਾਂ ਮਾਪ ਦੱਸਣ ਦੀ ਥਾਂ ਅੰਦਾਜ਼ਾ ਹੀ ਦੱਸਣ, ਕੀ ਦੱਸਣ? ਇੱਕ ਅੰਦਾਜ਼ਾ ਦੱਸਣ, ਉਹਨਾਂ ਨੂੰ ਕੀ ਕਿਹਾ ਜਾਂਦਾ? ਅਨਿਸ਼ਚੈਵਾਚਕ ਕਿਹਾ ਜਾਂਦਾ ਹੈ। ਕੁਝ, ਸਾਰੇ, ਕੋਈ, ਅਨੇਕ, ਇਹ ਸਭ ਕੁਝ ਕਿਹਦੇ ਵਿੱਚ ਆਉਂਦਾ ਹੈ? ਇਹ ਸਭ ਕੁਝ ਅਨਿਸ਼ਚੈਵਾਚਕ ਵਿੱਚ ਆਉਂਦਾ ਹੈ। ਕੁਝ ਕੁ ਆਏ ਸੀ, ਸਾਰੇ ਹੀ ਆਏ, ਸਾਰੇ ਕਿੰਨੇ? ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਕੋਈ ਕੋਈ ਆਇਆ, ਅਨੇਕ ਆਏ। ਠੀਕ ਹੈ, ਕੁਝ ਮੁੰਡੇ ਪੜ੍ਹ ਰਹੇ ਹਨ, ਕੁਝ ਵਿੱਚ ਦਸ ਵੀ ਹੋ ਸਕਦੇ ਆ, ਦੋ ਵੀ ਹੋ ਸਕਦੇ, ਤਿੰਨ ਵੀ ਹੋ ਸਕਦੇ ਆ। ਸਾਰੇ ਲੋਕ ਮੇਲੇ ਵਿੱਚ ਘੁੰਮ ਰਹੇ ਹਨ, ਸਾਰੇ ਲੋਕੀ ਕਿੰਨੇ? ਹਜ਼ਾਰ, ਦੋ ਹਜ਼ਾਰ ਪੰਜ ਸੌ, ਸੌ, ਤਿੰਨ ਸੌ, ਦੋ ਸੌ, ਕੁਝ ਵੀ ਕਹਿ ਸਕਦੇ ਆ। ਇਹ ਸਭ ਕੁਝ ਕਿਹਦੇ ਵਿੱਚ ਆਉਂਦਾ ਹੈ? ਅਨਿਸ਼ਚੈਵਾਚਕ ਵਿੱਚ ਆਉਂਦਾ ਹੈ। ਠੀਕ ਹੈ ਬੱਚੇ, ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। ਅੱਜ ਅਸੀਂ ਪੂਰੀ ਤਰ੍ਹਾਂ ਡਿਟੇਲ ਵਿੱਚ ਪੜਨਾਂਵ ਕੀਤਾ ਸੀ। ਅਗਰ ਤੁਹਾਡਾ ਕੋਈ ਵੀ ਡਾਊਟ ਹੋਏਗਾ, ਮੈਨੂੰ ਕਮੈਂਟ ਬਾਕਸ 'ਚ ਕਰ ਦਿਓ। ਕੁਝ ਨਾ ਪਿਛੇਤਰ ਲਾ ਕੇ ਪੜਨਾਂਵ ਬਣਦੇ ਆ, ਅਗਰ ਤੁਹਾਨੂੰ ਮੈਂ ਉਹ ਦੱਸਦਾ, ਅਗਰ ਪੁੱਛਿਆ ਜਾਵੇਗਾ ਮੈਥੋ, ਜਿਹੜਾ ਮੈਥੋ ਵਰਡ ਹੈ, ਜਿਹੜਾ ਮੈਥੋ ਵਰਡ ਆ ਉਹ ਕਿਹਦੇ ਨਾਲ ਮਿਲ ਕੇ ਬਣਦਾ ਹੈ? ਤੁਸੀਂ ਯਾਦ ਰੱਖਣਾ, ਮੈਂ ਪਲੱਸ ਤੋਂ, ਮੈਥੋਂ। ਠੀਕ ਹੈ, ਅਗਰ ਤੈਥੋਂ ਦੀ ਗੱਲ ਕੀਤੀ ਜਾਵੇਗੀ, ਤੈਥੋਂ ਕਿਹਦੇ ਨਾਲ ਬਣਦਾ ਹੈ? ਤੂੰ ਪਲੱਸ ਥੋ। ਠੀਕ ਹੈ, ਅਗਰ ਗੱਲ ਕੀਤੀ ਜਾਵੇਗੀ ਸਾਥੋਂ, ਸਾਥੋਂ ਨਹੀਂ ਕੰਮ ਹੁੰਦਾ। ਠੀਕ ਹੈ, ਕਿੱਦਾਂ ਬਣਦਾ ਹੈ? ਅਸਾਂ ਤੋਂ। ਅਸੀਂ ਬੋਲੋ ਨਾ ਅਸਾਂ ਤੋਂ ਕੰਮ ਨਹੀਂ ਹੁੰਦਾ, ਜਾਂ ਸਾਥੋਂ ਜਾਂ ਅਸਾਂ ਤੋਂ। ਠੀਕ ਹੈ, ਅਗਰ ਗੱਲ ਕੀਤੀ ਜਾਏ ਸਾਨੂੰ, ਜੇ ਸੱਸੇ ਵਾਲੇ ਹੁੰਦੇ ਨਾ ਆਲਮੋਸਟ ਅ ਤੋਂ ਸਟਾਰਟ ਹੁੰਦੀ ਆ। ਸਾਨੂੰ, ਸਾਨੂੰ ਨਹੀਂ ਪਤਾ, ਅਸਾਂ ਨੂੰ ਨਹੀਂ ਪਤਾ। ਠੀਕ ਹੈ, ਕੁਛ ਅਗੇਤਰ ਪਿਛੇਤਰ ਲਾ ਕੇ ਵਰਡ, ਕੁਛ ਪਿਛੇਤਰ ਲਾ ਕੇ ਵਰਡ ਬਣਦੇ ਆ। ਠੀਕ ਹੈ, ਨੈਕਸਟ ਹੈ ਤੁਸਾਂ।
ਤੁਸਾਂ ਨੂੰ ਮਤਲਬ ਕਹਿਣ ਦਾ ਤੁਸਾਂ ਨੂੰ ਪਤਾ ਹੈ, ਮਤਲਬ ਕਿ ਤੁਹਾਨੂੰ ਪਤਾ ਹੈ। ਤੁਸਾਂ ਨੂੰ ਕੁਛ ਤੇ ਪਤਾ ਨਹੀਂ ਹੁੰਦਾ, ਤੁਹਾਨੂੰ ਤੇ ਕੁਛ ਵੀ ਪਤਾ ਨਹੀਂ ਹੁੰਦਾ। ਇਹ ਕੀ ਸੀਗੇ? ਇਹ ਤੁਹਾਡੇ ਕੁਛ ਸੰਬੰਧਕ ਨਾਮ ਜਾਂ ਪੜਨਾਂਵ ਦੇ ਪਿੱਛੇ ਜਿਹੜੇ ਪਿਛੇਤਰ ਲੱਗਦੇ ਆ, ਠੀਕ ਹੈ, ਜਿਹੜੇ ਸੰਬੰਧਕ ਨਾਮ ਜਾਂ ਪੜਨਾਂਵ ਦੇ ਪਿੱਛੇ ਜਿਹੜੇ ਪਿਛੇਤਰ ਲੱਗਦੇ ਆ। ਅੱਜ ਦੀ ਵੀਡੀਓ ਲਈ ਇੰਨਾ ਹੀ। ਅਗਰ ਵੀਡੀਓ ਅੱਛੀ ਲੱਗੀ ਹੋਏ, ਪਲੀਜ਼ ਕਮੈਂਟ ਕਰੋ, ਲਾਈਕ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਫਰੈਂਡ ਤੱਕ ਸ਼ੇਅਰ ਕਰਿਓ। Thank you for watching.